ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਉਹਨਾਂ ਪਰਿਵਾਰਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਪਰਿਵਾਰ 1947 ਦੀ ਵੰਡ ਵੇਲੇ Pakistan 'ਚੋਂ ਉੱਠ ਕੇ ਇੰਡੀਅਨ ਪੰਜਾਬ ਦੀ ਸਾਈਡ ਆਏ ਸੀ, ਖਾਸ ਕਰ ਉਹਨਾਂ Sikh ਪਰਿਵਾਰਾਂ ਦੀ ਜਿਹੜੇ ਜ਼ਮੀਨ ਜਾਇਦਾਦਾਂ ਦੇ ਉੱਧਰ ਮਾਲਕ ਸੀ, ਪਰ ਉਹਨਾਂ ਨੂੰ ਇਸ ਗੱਲ ਦਾ ਹਮੇਸ਼ਾ ਮਲਾਲ ਰਿਹਾ ਜਦੋਂ ਉਹ ਇੱਧਰ ਆਏ ਕਿ ਉਹਨਾਂ ਨੂੰ ਉਨੀ ਜ਼ਮੀਨ ਨਹੀਂ ਦਿੱਤੀ ਗਈ ਜਿੰਨੇ ਉਹਨਾਂ ਦੇ ਜਿਹੜੇ ਪੁਰਖੇ ਆ ਉਹ ਹੱਕਦਾਰ ਸੀਗੇ। ਖੈਰ, ਇਹਦੇ ਪਿੱਛੇ ਜਿਹੜਾ ਮੇਨ ਕਾਰਨ ਹੈ ਉਹ ਤਾਂ ਇਹੀ ਸੀ ਕਿ ਜਦੋਂ 47 ਦੀ ਵੰਡ ਹੋਈ ਤਾਂ ਉਹ ਧਰਮ ਦੇ ਆਧਾਰ 'ਤੇ ਹੋਈ ਸੀ, ਉਹ ਆਬਾਦੀ ਦੇ ਆਧਾਰ 'ਤੇ ਨਹੀਂ ਹੋਈ ਸੀ। ਸੋ ਜੋ ਇੱਧਰ ਮੁਸਲਮਾਨ ਪਰਿਵਾਰ ਰਹਿੰਦੇ ਸੀ, ਉਹਨਾਂ ਦੀ ਜਿਹੜੀ ਗਿਣਤੀ ਸੀ Pakistan ਨੂੰ ਜਾਣ ਵਾਲਿਆਂ ਦੀ, ਉਹ ਉੱਧਰੋਂ ਜਿਹੜੇ Sikh ਪਰਿਵਾਰ ਆਏ ਉਹਨਾਂ ਦੇ ਮੁਕਾਬਲੇ ਘੱਟ ਸੀ, ਜਿਹਦੇ ਕਰਕੇ ਇੱਧਰ ਆਏ ਸਿੱਖਾਂ ਨੂੰ ਉਨੀ ਜ਼ਮੀਨ ਨਹੀਂ ਮਿਲੀ ਜਿੰਨੀ ਉਹਨਾਂ ਦੀ ਬਣਦੀ ਸੀ। ਸੋ ਮੈਂ ਇਸ ਵੀਡੀਓ ਦੇ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਪਰਿਵਾਰਾਂ ਨੂੰ ਕੀ ਹਜੇ ਵੀ ਇਸ ਗੱਲ ਦਾ ਦੁੱਖ ਹੈ ਕਿ ਜੇ ਅਸੀਂ ਉੱਧਰ ਰਹਿ ਜਾਂਦੇ ਜਾਂ ਸਾਨੂੰ ਇੰਨਾ ਕੁਝ ਨਾ ਝੱਲਣਾ ਪੈਂਦਾ ਤਾਂ ਅੱਜ ਅਸੀਂ ਬਹੁਤ ਵਧੀਆ ਜ਼ਮੀਨਾਂ ਜਾਇਦਾਦਾਂ ਦੇ ਉੱਧਰ ਮਾਲਕ ਹੁੰਦੇ, ਇੱਧਰ ਆ ਕੇ ਸਾਨੂੰ ਬਦਲੇ ਵਿੱਚ ਕੱਖ ਵੀ ਨਹੀਂ ਮਿਲਿਆ। ਇਹ ਇਤਰਾਜ਼ ਵੀ ਕਈ ਵਾਰ ਸੁਣਨ ਨੂੰ ਹਜੇ ਤੱਕ ਵੀ ਮਿਲ ਜਾਂਦਾ। ਸੋ ਅੱਗੇ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਕਿ ਅੱਜ ਦੇ Pakistan ਦੇ ਪੰਜਾਬ ਦੇ ਜਿਹੜੇ ਹਾਲਾਤ ਹੈ ਉਹਨਾਂ ਨੂੰ ਆਪਣੇ ਪੰਜਾਬ ਦੇ ਨਾਲ ਥੋੜ੍ਹਾ ਕੰਪੇਅਰ ਕੀਤਾ ਜਾਵੇ, ਖਾਸ ਕਰ ਖੇਤੀਬਾੜੀ ਨੂੰ ਲੈ ਕੇ ਜਾਂ ਧਰਮ ਨੂੰ ਲੈ ਕੇ ਜਾਂ ਸਾਡੀ punjabi ਭਾਸ਼ਾ ਨੂੰ ਲੈ ਕੇ, ਤਾਂ ਕਿ ਉਹਨਾਂ ਪਰਿਵਾਰਾਂ ਨੂੰ ਇਹ ਅਹਿਸਾਸ ਹੋ ਸਕੇ ਕਿ ਕੀ ਉਹਨਾਂ ਦਾ ਜਿਹੜਾ ਗੁੱਸਾ ਹੈ ਜਾਂ ਦੁੱਖ ਹੈ ਉਹ ਜਾਇਜ਼ ਹੈ, ਜਾਂ ਫਿਰ ਉਹਨਾਂ ਨੂੰ ਜੋ ਦੁੱਖ ਹੈ ਇਸ ਗੱਲ ਦਾ ਉਹ ਹੁਣ ਅੱਗੇ ਉਸ ਨੂੰ ਭੁੱਲ ਜਾਣਾ ਚਾਹੀਦਾ। ਹੁਣ ਆਪਾਂ ਸ਼ੁਰੂਆਤ ਕਰਦੇ ਹਾਂ। ਖਾਸ ਕਰ ਆਪਣੇ ਪੰਜਾਬ ਦੇ ਵਿੱਚ ਦੋ ਹੀ ਮੁੱਖ ਫਸਲਾਂ, ਇੱਕ ਕਣਕ ਹੈ ਅਤੇ ਦੂਜੀ ਝੋਨਾ ਹੈ। ਅੰਗਰੇਜ਼ੀ 'ਚ ਜਿਹਨੂੰ ਆਪਾਂ ਰਾਈਸ ਕਹਿ ਦਿੰਦੇ ਹਾਂ, ਕਈ ਲੋਕ ਆ ਜਿਹੜੇ ਉਹ ਝੋਨੇ ਦਾ ਮਤਲਬ ਹੈ ਜਿਹੜਾ ਨਹੀਂ ਸਮਝਦੇ, ਜੀਰੀ ਵੀ ਇਹਨੂੰ ਕਿਹਾ ਜਾਂਦਾ। ਅਤੇ ਜੇ Pakistan ਦੇ ਵਿੱਚ ਆਪਾਂ ਕਣਕ ਨੂੰ ਆਪਣੀ ਕਣਕ ਨਾਲ ਕੰਪੇਅਰ ਕਰੀਏ ਤਾਂ ਉਹਨਾਂ ਦਾ ਜਿਹੜਾ ਪਿਛਲੇ ਸਾਲ ਦਾ ਝਾੜ ਸੀ ਉਹ 50 ਕੁ ਮਣ ਔਸਤ ਰਿਹਾ ਅਤੇ ਆਪਣਾ ਜਿਹੜਾ ਝਾੜ ਸੀ ਉਹ 55 ਮਣ ਰਿਹਾ, ਕਿਉਂਕਿ ਪਿਛਲੀ ਵਾਰੀ ਜਿਹੜੀ ਕਣਕ ਹੈ ਉਹ ਹੋਈ ਵੀ ਕਾਫੀ ਚੰਗੀ ਹੈ ਅਤੇ ਦੋਨੇ ਪੰਜਾਬ ਕੋਲੋਂ ਕੋਲ ਹੀ, ਇਸ ਕਰਕੇ ਫਸਲਾਂ ਦਾ ਕੋਈ ਜ਼ਿਆਦਾ ਫਰਕ ਨਜ਼ਰ ਨਹੀਂ ਆਉਂਦਾ। ਪਰ ਜੇ ਆਪਾਂ ਪੁਰਾਣੇ ਰਿਕਾਰਡ ਚੈੱਕ ਕਰੀਏ ਤਾਂ ਆਪਣਾ ਉਸ ਤੋਂ ਪਹਿਲਾਂ ਜਿਹੜਾ ਪਿਛਲੇ ਸਾਲ ਦਾ ਰਿਕਾਰਡ ਹੈ ਉਹਦੇ ਵਿੱਚ 19 ਕੁਇੰਟਲ ਜਿਹੜਾ ਕਣਕ ਦਾ ਝਾੜ ਸੀ, ਜਿਹੜਾ ਕਿ 48 ਕੁ ਮਣ ਬਣਦਾ, ਅਤੇ ਇਸ ਸਾਲ ਨਾਲੋਂ 7 ਕੁ ਮਣ ਜਿਹੜੀ ਪਿਛਲੀ ਵਾਰੀ ਕਣਕ ਆ ਉਹ ਘੱਟ ਚੜ੍ਹੀ ਹੈ। ਪਰ Pakistan ਦੇ ਜਿਹੜੇ ਰਿਕਾਰਡ ਹੈ ਉਹ ਕਾਫੀ ਡਿਫਰੈਂਟ ਆ ਆਪਣੇ ਨਾਲੋਂ। ਉਹਨਾਂ ਦੀ ਜਿਹੜੀ ਔਸਤ ਝਾੜ ਹੈ ਉਹ 30 ਕੁ ਮਣ ਦੇ ਹੀ ਆਸ-ਪਾਸ ਹੈ। ਅਤੇ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਉੱਧਰ ਪ੍ਰਤੀ ਮਣ ਮੁੱਲ ਹੈ ਜਿਹੜਾ ਕੁਛ ਕਿਸਾਨਾਂ ਦੇ ਕਹਿਣ ਅਨੁਸਾਰ ਤਾਂ 5000 ਪ੍ਰਤੀ ਮਣ ਵੀ ਮਿਲ ਜਾਂਦਾ, ਅਤੇ ਜੇ ਆਪਾਂ ਸਰਕਾਰੀ ਰਿਪੋਰਟਾਂ ਦੀ ਗੱਲ ਕਰੀਏ ਜਾਂ ਉਹਨਾਂ ਦੀ MSP ਦੀ ਗੱਲ ਕਰੀਏ ਤਾਂ ਉਹ ਕਹਿੰਦੇ ਆ ਕਿ 3900 ਰੁਪਈਆ ਪ੍ਰਤੀ ਮਣ ਜਿਹੜੀ ਪਿਛਲੇ ਸਾਲ ਉਹਨਾਂ ਨੂੰ MSP ਦਿੱਤੀ ਗਈ ਸੀ। ਪਰ ਉਹਦੇ ਵਿੱਚ ਵੀ ਇੱਕ ਰਿਪੋਰਟ ਇਹ ਕਹਿੰਦੀ ਹੈ ਕਿ 91% Pakistan ਦੇ ਕਿਸਾਨਾਂ ਨੂੰ ਜਿਹੜੀ ਆਪਣੀ ਫਸਲ ਹੈ ਉਹ 3100 ਰੁਪਈਏ ਦੀ ਸਿੱਟਣੀ ਪਈ, ਕਿਉਂਕਿ ਜਿਹੜਾ ਆਵਾਜਾਈ ਦਾ ਖਰਚਾ ਉੱਥੇ ਤੇਲ ਜੋ ਡੀਜ਼ਲ ਹੈ ਜਾਂ ਪੈਟਰੋਲ ਆ ਉਹ ਕਾਫੀ ਮਹਿੰਗਾ ਅਤੇ ਕਿਸਾਨਾਂ ਨੂੰ ਦੂਰ ਜਿਹੜੀ ਢੋਆ ਢੁਆਈ ਉਹ ਕਾਫੀ ਮਹਿੰਗੀ ਪੈਂਦੀ, ਜਿਹਦੇ ਕਰਕੇ ਉਹਨਾਂ ਨੇ ਜਿਹੜੇ ਪ੍ਰਾਈਵੇਟ ਬਾਇਰਸ ਆ ਉਹਨਾਂ ਨੂੰ ਕਣਕ ਆ ਜਿਹੜੀ ਕਾਫੀ ਸਸਤੀ ਵੇਚੀ। ਸੋ ਜੇ ਆਪਾਂ ਰਿਪੋਰਟਾਂ ਦੇ ਹਿਸਾਬ ਨਾਲ ਚੱਲੀਏ ਤਾਂ ਕਣਕ ਹੈ ਉਹਦੇ ਹਿਸਾਬ ਨਾਲ ਤਾਂ ਉਹਨਾਂ ਨੂੰ 50,000 ਰੁਪਈਆ ਵੀ ਏਕੜ ਜਿਹੜਾ ਬਚਾਉਣਾ ਕਾਫੀ ਮੁਸ਼ਕਲ ਹੈ। ਪਰ ਕੁਝ ਕਿਸਾਨਾਂ ਦੀ ਰਾਏ ਸੀ ਕਿ ਸਾਨੂੰ ਸਾਰੇ ਖਰਚੇ ਕੱਢ ਕੇ ਜੇ 50 ਮਣ ਕਣਕ ਹੈ ਅਤੇ 5000 ਨੂੰ ਮਣ ਤਾਂ 2.5 ਲੱਖ ਦੀ ਕਣਕ ਉਹ ਸਾਲ ਦੀ ਸਿੱਟ ਦਿੰਦੇ ਆ। ਪਰ ਉਹਨਾਂ ਦਾ ਰਿਕਾਰਡ ਇਹ ਵੀ ਦੱਸਦਾ ਕਿ 1 ਲੱਖ ਰੁਪਈਆ ਉਹਨਾਂ ਦਾ ਜਿਹੜਾ ਕਣਕ ਦੇ ਉਤਪਾਦਨ 'ਤੇ ਪ੍ਰਤੀ ਏਕੜ ਖਰਚਾ ਆਉਂਦਾ ਅਤੇ ਉਹ ਖਰਚਾ ਕੱਢ ਕੇ 1.5 ਲੱਖ ਜਿਹੜਾ ਉਹਨਾਂ ਨੂੰ ਬਚਦਾ। ਅਤੇ ਸਰਕਾਰੀ ਅੰਕੜਿਆਂ ਨੂੰ ਅਤੇ ਜੇ ਆਪਾਂ ਉਹਨਾਂ ਦੇ ਕਿਸਾਨਾਂ ਦੇ ਕਹਿਣ ਦੀ ਗੱਲ ਸੁਣੀਏ, ਕਿਉਂਕਿ ਕਿਸਾਨਾਂ ਨੇ ਵੀ ਆਪਣੇ ਹਲਕੇ ਦੀ ਗੱਲ ਕਰਨੀ ਹੈ, ਉਹ ਸਾਰੇ ਪੰਜਾਬ ਦੀ ਗੱਲ ਨਹੀਂ ਕਰਦੇ, ਜੇ ਆਪਾਂ ਕਿਸੇ ਨੂੰ YouTube 'ਤੇ ਵੀ ਸੁਣਨ ਦੀ ਜਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਔਸਤ ਜਿਹੜਾ ਮੈਂ ਨਤੀਜਾ ਕੱਢਿਆ ਉਹ 1 ਲੱਖ ਰੁਪਈਆ ਜਿਹੜਾ ਕਣਕ ਪਿੱਛੇ ਉਹ ਸਾਲ ਦਾ ਬਚਾ ਲੈਂਦੇ ਆ। ਅਤੇ ਜੇ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਝੋਨੇ ਦੇ ਵਿੱਚ ਵੀ ਉਹਨਾਂ ਕਿਸਾਨਾਂ ਨੂੰ ਜੇ ਆਪਾਂ ਸੁਣੀਏ, YouTube ਨੂੰ ਫੋਲੋ ਕਰਦੇ ਹੋਏ ਜੇ ਕਿਸਾਨਾਂ ਦੀ ਰਾਏ ਲਈ ਜਾਵੇ ਤਾਂ ਉਹ ਕਹਿੰਦੇ ਕਿ 1 ਲੱਖ ਦੇ ਆਸ-ਪਾਸ ਸਾਨੂੰ ਝੋਨੇ ਤੋਂ ਜਿਹੜੀ ਬਚਤ ਹੋ ਜਾਂਦੀ ਹੈ। ਪਰ ਜਿਹੜੀਆਂ ਸਰਕਾਰੀ ਰਿਪੋਰਟਾਂ 2023 ਦੀਆਂ ਪੰਜਾਬ ਸਰਕਾਰ ਦੀਆਂ, Pakistan ਦੀਆਂ, ਉਹ ਇਹ ਕਹਿੰਦੀਆਂ ਕਿ ਜਿਹੜਾ ਬਾਸਮਤੀ ਝੋਨਾ ਉਹਦੇ 'ਚੋਂ 35,000 ਰੁਪਏ ਬਚਤ ਹੁੰਦੀ ਹੈ ਅਤੇ ਜਿਹੜਾ ਨੋਨ ਬਾਸਮਤੀ ਹੈ ਉਹਦੇ 'ਚੋਂ 32,000 ਰੁਪਏ ਜਿਹੜੀ ਕਿੱਲੇ ਪਿੱਛੇ ਬਚਤ ਹੁੰਦੀ ਹੈ। ਬਾਕੀ ਝੋਨੇ ਦਾ ਜਿਹੜਾ ਰੇਟ ਹੈ Pakistan ਦਾ, ਉਹ ਆਪਾਂ ਪੱਕਾ ਨਹੀਂ ਕੋਈ ਮੰਨ ਸਕਦੇ, ਕਿਉਂਕਿ ਉਹਨਾਂ ਦੀ ਕਣਕ 'ਤੇ ਤਾਂ MSP ਹੈਗੀ ਹੈ, ਪਰ ਝੋਨੇ ਦੇ ਉੱਤੇ ਕੋਈ MSP ਉਹਨਾਂ ਵੱਲੋਂ ਨਹੀਂ ਦਿੱਤੀ ਜਾਂਦੀ। ਸੋ ਮੈਂ ਕਿਸਾਨਾਂ ਦੀ ਜਿਹੜੀ ਰਾਏ ਸੀ ਕੁਝ ਕਿਸਾਨਾਂ ਦੀ ਅਤੇ ਸਰਕਾਰੀ ਰਿਪੋਰਟਾਂ ਦੀ ਰਾਏ ਦੇ ਹਿਸਾਬ ਨਾਲ ਦੇਖਾਂ ਤਾਂ ਮੈਂ ਜੇ ਵਿਚਾਲਾ ਜਿਹਾ ਦੇਖਿਆ ਜਾਵੇ ਤਾਂ 70,000 ਰੁਪਇਆ ਉਹਨਾਂ ਨੂੰ ਝੋਨੇ 'ਚੋਂ ਬਚਤ ਹੁੰਦੀ ਹੈ ਪ੍ਰਤੀ ਏਕੜ। ਸੋ ਕਣਕ ਦਾ ਲੱਖ ਅਤੇ 70 ਇਹ ਮਿਲਾ ਕੇ 1,70,000 ਰੁਪਇਆ ਸਾਲ ਦਾ ਉਹਨਾਂ ਨੂੰ ਕਿੱਲੇ ਪਿੱਛੇ ਬਚਤ ਹੈ ਜਿਹੜੀ ਉਹ ਹੋ ਜਾਂਦੀ ਹੈ। ਪਰ ਜੇ ਆਪਾਂ ਇਹਨੂੰ ਇੰਡੀਅਨ ਕਰੰਸੀ 'ਚ ਕਨਵਰਟ ਕਰੀਏ ਤਾਂ ਜਿਹੜਾ ਹੁਣ Pakistan ਦਾ ਰੁਪਈਏ ਦਾ ਜਿਹੜਾ ਰੇਟ ਹੈ ਉਹ India ਦੇ ਮੁਕਾਬਲੇ 3 ਰੁਪਈਏ 35 ਤੋਂ 40 ਕੁ ਪੈਸੇ ਹੈ। ਸੋ 50,000 ਰੁਪਈਆ ਜਿਹੜੀ ਇੰਡੀਅਨ ਕਰੰਸੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਉਹਨਾਂ ਨੂੰ ਕਿੱਲੇ ਪਿੱਛੇ ਬਚਤ ਹੁੰਦੀ ਹੈ। ਮਾਫ ਕਰਨਾ, ਇਹਨੂੰ ਐਕਸਪਲੇਨ ਕਰਨ 'ਤੇ ਥੋੜ੍ਹਾ ਮੈਨੂੰ ਸਮਾਂ ਲੱਗਿਆ। ਅਤੇ ਜੇ ਆਪਾਂ ਇੰਡੀਅਨ ਆਪਣੇ ਪੰਜਾਬ ਦੀ ਆਮਦਨ ਦੀ ਗੱਲ ਕਰੀਏ ਤਾਂ ਕੁਝ ਜ਼ਮੀਨਾਂ ਇਹੋ ਜਿਹੀਆਂ ਵੀ ਆ ਜਿਹੜੀਆਂ 1 ਲੱਖ ਜਾਂ 1,10,000 ਤੱਕ ਵੀ ਜਿਹੜੀ ਆਮਦਨ ਹੈ ਕਿੱਲੇ ਪਿੱਛੇ ਬਚਤ ਦੇ ਦਿੰਦੀਆਂ, ਅਤੇ ਕੁਝ ਜ਼ਮੀਨਾਂ ਇਹੋ ਜਿਹੀਆਂ ਵੀ ਜਿੱਥੇ 60,000 ਰੁਪਈਆ ਹੀ ਜਿਹੜਾ ਕਿਸਾਨਾਂ ਨੂੰ ਬਚਤ ਹੁੰਦੀ ਹੈ। ਸੋ ਜੇ ਆਪਾਂ ਇਹਦੀ ਵੀ ਐਵਰੇਜ ਦੇਖੀਏ ਤਾਂ 75,000 ਰੁਪਈਆ ਜਿਹੜੀ ਪੰਜਾਬ ਦੀ ਜ਼ਮੀਨ ਹੈ, ਇੰਡੀਅਨ ਪੰਜਾਬ ਦੀ, ਉਹ ਕਿਸਾਨਾਂ ਨੂੰ ਛੱਡ ਦਿੰਦੀ ਹੈ। ਉਹਨਾਂ ਦੀ 50,000 ਅਤੇ ਆਪਣੀ 75,000, ਸੋ ਇਹਦਾ ਮਤਲਬ 25,000 ਰੁਪਈਆ ਜਿਹੜੇ ਆਪਣੇ ਕਿਸਾਨ ਹੈ ਉਹ ਕਿੱਲੇ ਮਗਰ ਜ਼ਿਆਦੇ Pakistan ਤੋਂ ਬਚਾ ਲੈਂਦੇ ਆ। ਇਸ ਦਾ ਜਿਹੜਾ ਕਾਫੀ ਹੱਦ ਤੱਕ ਕ੍ਰੈਡਿਟ ਹੈ ਉਹ ਸਾਡੀ ਜਿਹੜੀ ਯੂਨੀਵਰਸਿਟੀ ਹੈ ਲੁਧਿਆਣੇ ਉਹਨੂੰ ਜਾਂਦਾ, ਕਿਉਂਕਿ ਉਹਨਾਂ ਨੇ ਵੀ ਇਹਨਾਂ ਪਿੱਛੇ ਬਹੁਤ ਘਾਲਣਾ ਘਾਲੀ ਹੈ ਕਿ ਪੰਜਾਬ ਦੀਆਂ ਫਸਲਾਂ ਦਾ ਜਿਹੜਾ ਉਤਪਾਦਨ ਉਹ ਕਿਵੇਂ ਵਧਾਇਆ ਜਾਵੇ। ਇਸ ਤੋਂ ਅੱਗੇ ਵਧੀਏ, ਜੇ ਆਪਾਂ ਬਾਕੀ ਹੋਰ ਖੇਤੀਬਾੜੀ ਨਾਲ ਸੰਬੰਧਿਤ ਕੁਝ ਕੰਪੈਰੀਜ਼ਨ ਕਰੀਏ ਤਾਂ ਜਿਹੜਾ DAP ਦਾ ਗੱਟਾ Pakistan ਦੇ ਵਿੱਚ ਹੈ ਉਹਦੀ ਜਿਹੜੀ ਕੀਮਤ ਹੈ ਕਾਫੀ ਹੈਰਾਨੀਜਨਕ ਹੈ, ਉਹ 11,500 ਦੇ ਆਸ-ਪਾਸ ਹੈ 50 ਕਿੱਲੋ ਦਾ, ਅਤੇ ਪੰਜਾਬ ਦੇ ਵਿੱਚ ਜਿਹੜਾ ਉਹੀ ਗੱਟਾ ਉਹ 1350 ਤੋਂ 14 ਜਾਂ ਵੱਧ ਤੋਂ ਵੱਧ 1500 ਰੁਪਏ 'ਤੇ ਜਿਹੜਾ ਕਿਸਾਨਾਂ ਨੂੰ ਅਵੇਲੇਬਲ ਹੈ। ਜੇ ਆਪਾਂ ਯੂਰੀਆ ਦੀ ਗੱਲ ਕਰੀਏ ਤਾਂ ਯੂਰੀਆ ਦਾ ਗੱਟਾ ਵੀ ਉੱਥੇ ਬਹੁਤ ਮਹਿੰਗਾ ਹੈ। ਪਾਕਿਸਤਾਨੀ ਕਰੰਸੀ ਦੀ ਗੱਲ ਕਰ ਰਹੇ ਹਾਂ, ਉਹਨਾਂ ਦੀ ਕਰੰਸੀ ਦੇ ਵਿੱਚ ਉਹ ਗੱਟਾ ਉਹਨਾਂ ਨੂੰ 4500 ਤੋਂ 5000 ਰੁਪਏ ਦੇ ਵਿੱਚ ਪੈਂਦਾ ਅਤੇ ਇੱਧਰ ਜਿਹੜਾ ਗੱਟਾ ਆਪਾਂ ਨੂੰ ਉਹ ਜੋ ਮੈਂ ਰਿਪੋਰਟ ਦੇਖੀ ਹੈ ਉਹਦੇ ਹਿਸਾਬ ਨਾਲ ਤਾਂ 270 ਕੁ ਰੁਪਈਏ ਤੋਂ 300 ਦੇ ਵਿੱਚ ਹੀ ਆਪਾਂ ਨੂੰ ਪੈਂਦਾ। ਪਰ ਇਹਦਾ ਜਿਹੜਾ ਕ੍ਰੈਡਿਟ ਹੈ ਉਹ ਸਾਡੀ ਭਾਰਤ ਦੀ ਸਰਕਾਰ ਨੂੰ ਜਾਂਦਾ, ਕਿਉਂਕਿ 2023 ਦੇ ਵਿੱਚ ਜੇ ਆਪਾਂ ਰਿਕਾਰਡ ਚੈੱਕ ਕਰੀਏ ਕਿਸਾਨਾਂ ਨੂੰ ਇੱਕ 1.70 ਲੱਖ ਕਰੋੜ ਦੀ ਸਬਸਿਡੀ ਦਿੱਤੀ ਹੈ, ਜਿਹਦੇ ਕਰਕੇ ਜਿਹੜੀ ਬਾਹਰੋਂ ਸਾਨੂੰ ਯੂਰੀਆ ਮਿਲਦੀ ਹੈ, ਉਹਦਾ ਜਿਹੜਾ ਗੱਟਾ ਹੈ ਉਹ ਸਰਕਾਰ ਨੂੰ 3500 ਰੁਪਏ ਦਾ ਪੈਂਦਾ ਹੈ, ਜਿਹਦੇ ਵਿੱਚੋਂ 3200 ਰੁਪਈਆ ਉਹ ਕੋਲੋਂ ਪਾਉਂਦੀ ਹੈ ਅਤੇ 300 ਰੁਪਈਏ ਦਾ ਇਹ ਜਿਹੜਾ ਕਿਸਾਨਾਂ ਨੂੰ ਗੱਟੇ ਦਾ ਦੇਣਾ ਪੈਂਦਾ ਹੈ। ਇਹ ਜਿਹੜੀ ਸਹੂਲਤ ਹੈ, ਇਹ ਪਾਕਿਸਤਾਨ ਦੇ ਵਿੱਚ ਅਵੇਲੇਬਲ ਨਹੀਂ ਹੈਗੀ। ਹੁਣ ਅੱਗੇ ਖੇਤੀਬਾੜੀ ਨਾਲ ਸੰਬੰਧਿਤ ਇੱਕ ਜਿਹੜਾ ਕਾਫੀ ਖਾਸ ਕੰਪੈਰੀਜ਼ਨ ਹੈ, ਜੇ ਆਪਾਂ ਟਰੈਕਟਰਾਂ ਨੂੰ ਲੈ ਕੇ ਕਰੀਏ ਤਾਂ ਸਭ ਤੋਂ ਸਸਤਾ ਟਰੈਕਟਰ ਵੀ ਤੁਸੀਂ ਪਾਕਿਸਤਾਨ ਦੇ ਵਿੱਚ ਬ੍ਰੈਂਡ ਨਿਊ ਖਰੀਦਣਾ ਤਾਂ ਉਹਦੀ ਕੀਮਤ 23 ਕੁ ਲੱਖ ਤੋਂ ਸਟਾਰਟ ਹੁੰਦੀ ਹੈ, ਅਤੇ ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਸਸਤਾ ਟਰੈਕਟਰ ਜੇ ਤੁਸੀਂ ਖਰੀਦਣਾ ਤਾਂ ਉਹ 2.5, 2,60,000 ਜੋ ਅੰਕੜੇ ਦੱਸਦੇ ਆ। ਜੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਲਾ ਵੀ ਲਈਏ ਤਾਂ 3, 3.5 ਲੱਖ ਤੋਂ ਜਿਹੜੇ ਪੰਜਾਬ ਦੇ ਵਿੱਚ ਟਰੈਕਟਰ ਆ ਉਹ ਅਵੇਲੇਬਲ ਹੈਗੇ ਆ। ਸੋ ਇਹ ਕਾਫੀ ਜ਼ਿਆਦਾ ਜਿਹੜਾ ਡਿਫਰੈਂਸ ਹੈ ਮੈਨੂੰ ਦੇਖਣ 'ਚ ਆਇਆ। ਜੇ ਖੇਤੀਬਾੜੀ ਦੀਆਂ ਮਸ਼ੀਨਾਂ ਦੀ ਗੱਲ ਕਰੀਏ ਤਾਂ ਆਪਣਾ ਪੰਜਾਬ ਇਸ ਮਾਮਲੇ ਦੇ ਵਿੱਚ ਉਹਨਾਂ ਤੋਂ ਬਹੁਤ ਜ਼ਿਆਦਾ ਅੱਗੇ ਹੈ। ਉਹਨਾਂ ਨੇ ਹਜੇ ਇੰਨੀ ਤਰੱਕੀ ਨਹੀਂ ਕੀਤੀ ਅਤੇ ਆਪਣੇ ਤਾਂ ਹਰ ਸਾਲ ਹੀ ਨਵੀਆਂ ਮਸ਼ੀਨਾਂ ਜਿਹੜੀਆਂ ਉਹ ਕੰਪਨੀਆਂ ਵੱਲੋਂ ਇੰਟਰੋਡਿਊਸ ਕੀਤੀਆਂ ਜਾਂਦੀਆਂ। ਚਾਹੇ ਸਾਡੇ ਖਰਚੇ ਵੱਧ ਗਏ ਆ, ਐਡਵਾਂਸਮੈਂਟ ਅਤੇ ਟੈਕਨੋਲੋਜੀ ਦੇ ਵਿੱਚ ਸਾਡਾ ਪੰਜਾਬ ਉਹਨਾਂ ਦੇ ਨਾਲੋਂ ਕਾਫੀ ਅੱਗੇ ਜਾ ਰਿਹਾ। ਅਤੇ ਜੇ ਆਪਾਂ ਪੈਟਰੋਲ ਅਤੇ ਡੀਜ਼ਲ ਦੇ ਰੇਟਾਂ ਦੀ ਵੀ ਗੱਲ ਕਰੀਏ ਤਾਂ ਉੱਧਰ ਜਿਹੜਾ ਡੀਜ਼ਲ ਦਾ ਰੇਟ ਹੈ 283 ਕੁ ਰੁਪਈਆਂ ਦੇ ਆਸ-ਪਾਸ ਹੈ, ਅਤੇ ਸਾਡੇ ਜਿਹੜਾ ਡੀਜ਼ਲ ਹੈ ਉਹ ਜਿਹੜਾ ਹੁਣ ਦਾ ਰੇਟ ਹੈ ਮੇਰੇ ਖਿਆਲ 'ਚ 88 ਤੋਂ 90 ਕੁ ਰੁਪਈਏ ਚੱਲਦਾ ਹੈ। ਅਤੇ ਪੈਟਰੋਲ ਉੱਧਰ ਜਿਹੜਾ ਮਿਲਦਾ ਉਹ 278 ਕੁ ਰੁਪਈਏ ਲੀਟਰ ਹੈ। ਆਪਣੇ ਜਿਹੜੀ ਪੈਟਰੋਲ ਦੀ ਕੀਮਤ ਆ ਉਹ 103 ਰੁਪਈਏ ਹੈ। ਸੋ ਇਹ ਬਹੁਤ ਹੀ ਜ਼ਿਆਦਾ ਇਕੋਨਮੀ ਨੂੰ ਸੱਟ ਲਾਉਣ ਵਾਲੀਆਂ ਗੱਲਾਂ ਅਤੇ ਉੱਧਰ ਆਵਾਜਾਈ ਕਾਫੀ ਜ਼ਿਆਦਾ ਇਸ ਕਰਕੇ ਬਹੁਤ ਐਕਸਪੈਂਸਿਵ ਪੈਂਦੀ ਹੈ। ਇਸ ਤੋਂ ਇਲਾਵਾ ਜੇ ਤੁਸੀਂ ਮੋਟਰਸਾਈਕਲ ਵੀ ਖਰੀਦਣਾ ਤਾਂ ਪਾਕਿਸਤਾਨ ਦੇ ਵਿੱਚ ਜਿਹੜਾ ਘੱਟ ਤੋਂ ਘੱਟ ਵੀ ਜੇ ਤੁਸੀਂ ਮੋਟਰਸਾਈਕਲ ਖਰੀਦਣਾ ਤਾਂ ਉਹਦੀ ਕੀਮਤ 1,57,000 ਜਾਂ 58,000 ਤੋਂ ਸਟਾਰਟ ਹੁੰਦੀ ਹੈ। ਸਾਡੇ ਜਿਹੜੇ ਮੋਟਰਸਾਈਕਲ ਆ ਉਹ 50,000 ਤੋਂ ਹੀ ਜਿਹੜੀ ਉਹਨਾਂ ਦੀ ਕੀਮਤ ਆ ਉਹ ਸ਼ੁਰੂ ਹੋ ਜਾਂਦੀ ਹੈ। ਅਤੇ ਜੇ ਕਾਰਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਪਾਕਿਸਤਾਨ ਦੇ ਵਿੱਚ ਹੋਰ ਵੀ ਜਿਹੜਾ ਲਿਵਿੰਗ ਸਟੈਂਡਰਡ ਲੋਕਾਂ ਦਾ ਉਹ ਕਾਫੀ ਲੋਅ ਹੈ, ਕਿਉਂਕਿ ਉੱਥੇ ਜੇ ਆਲਟੋ ਕਾਰ ਵੀ ਖਰੀਦਣੀ ਹੈ ਤਾਂ ਉਹਦੀ ਕੀਮਤ 23 ਤੋਂ 30 ਕੁ ਲੱਖ ਦੇ ਵਿੱਚ ਪਾਕਿਸਤਾਨੀ ਰੁਪਈਆਂ 'ਚ ਪੈਂਦੀ ਹੈ, ਅਤੇ ਸਾਡੇ ਉਹੀ ਕਾਰ ਜਿਹੜੀ 4 ਲੱਖ ਤੋਂ 6 ਕੁ ਲੱਖ ਦੀ ਕੀਮਤ ਦੇ ਵਿੱਚ, ਜਿੱਥੋਂ ਤੱਕ ਮੈਂ ਰਿਪੋਰਟਾਂ ਦੇਖੀਆਂ, ਅਵੇਲੇਬਲ ਹੈ। ਅਤੇ ਜੇ ਆਪਾਂ 23 ਤੋਂ 30 ਲੱਖ ਰੁਪਈਆ ਖਰਚਣਾ ਹੋਵੇ, ਜਦ ਕਿ ਆਪਣੀ ਪਰ ਏਕੜ ਆਮਦਨ ਵੀ ਉਹਨਾਂ ਨਾਲੋਂ ਜ਼ਿਆਦਾ ਹੈ, ਤਾਂ 23 ਤੋਂ 30 ਲੱਖ ਦੇ ਵਿੱਚ ਤਾਂ ਸਾਨੂੰ ਇਨੋਵਾ ਵੀ SUV ਜਿਹੜੀ ਟੋਇਟਾ ਦੀ ਉਹ ਮਿਲ ਜਾਂਦੀ ਹੈ। ਇਸ ਤੋਂ ਇਲਾਵਾ ਜੇ ਆਪਾਂ ਪਰ ਕੈਪੀਟਾ ਇਨਕਮ ਦੀ ਗੱਲ ਕਰੀਏ, ਪ੍ਰਤੀ ਵਿਅਕਤੀ ਆਮਦਨ, ਤਾਂ ਉਹ ਪੰਜਾਬ ਉੱਧਰਲੇ ਦੀ ਮੈਨੂੰ ਇਨਫੋਰਮੇਸ਼ਨ ਕਿਤੋਂ ਨਹੀਂ ਮਿਲੀ, ਮੈਂ ਕਾਫੀ ਟਰਾਈ ਕੀਤੀ ਅਤੇ ਪਰ ਜਿਹੜੀ ਪਾਕਿਸਤਾਨ ਦੀ 2022-23 ਦੀ ਹੈ, ਉਹਦੇ ਵਿੱਚ 1,20,000 ਰੁਪਇਆ ਜਿਹੜੀ ਪ੍ਰਤੀ ਵਿਅਕਤੀ ਇੰਡੀਅਨ ਰੁਪੀਸ ਦੇ ਵਿੱਚ ਉਹਨਾਂ ਦੀ ਆਮਦਨ ਹੈ, ਜਦ ਕਿ India ਦੇ ਵਿੱਚ ਜਿਹੜੀ ਪ੍ਰਤੀ ਵਿਅਕਤੀ ਆਮਦਨ ਹੈ ਉਹ 1,70,000 ਰੁਪਇਆ ਹੈ। ਅਤੇ ਪੰਜਾਬ ਦੀ ਜੇ ਆਪਾਂ ਇੰਡੀਅਨ ਪੰਜਾਬ ਦੀ ਦੇਖੀਏ ਤਾਂ 1,73,800 ਰੁਪਈਏ ਦੇ ਆਸ-ਪਾਸ ਹੈ। ਜੇ ਆਪਾਂ ਉਧਰ ਨਾਲ ਕੰਪੇਅਰ ਕਰੀਏ ਤਾਂ ਪ੍ਰਤੀ ਵਿਅਕਤੀ ਆਮਦਨ ਹੈ ਜਿਹੜੀ ਉਹਨਾਂ ਦੇ ਪੰਜਾਬ ਨਾਲੋਂ ਆਪਣੇ ਪੰਜਾਬ ਦੇ ਜਿਹੜੇ ਲੋਕ ਹੈ ਉਹਨਾਂ ਦੀ 50 ਤੋਂ 52,000 ਰੁਪਈਆ ਜ਼ਿਆਦਾ ਹੈ। ਜੇ ਆਪਾਂ ਪਾਪੂਲੇਸ਼ਨ ਦੀ ਗੱਲ ਕਰੀਏ, ਐਕਚੁਅਲੀ ਜੇ ਤੁਸੀਂ ਪਾਕਿਸਤਾਨ ਦੀ ਹਿਸਟਰੀ ਦੇ ਬਾਰੇ ਜਾਣਨਾ ਤਾਂ ਇਹ ਪਾਣੀ 'ਚ ਮਧਾਣੀ ਪਾਉਣ ਵਾਲੀ ਗੱਲ ਹੈ, ਕਿਉਂਕਿ ਮੈਨੂੰ ਕਾਫੀ ਇਹਦੇ ਲਈ ਜਦੋਜਹਿਦ ਕਰਨੀ ਪਈ, ਪਰ ਜਿਹੜੇ ਪੱਕੇ ਅੰਕੜੇ ਤਾਂ ਮੈਨੂੰ ਨਹੀਂ ਮਿਲੇ, ਪਰ 1947 ਵੇਲੇ ਕਿਹਾ ਜਾਂਦਾ ਕਿ 2 ਲੱਖ ਜਿਹੜੇ Sikh ਹੈ ਉੱਧਰ ਰਹਿ ਗਏ ਸੀ, ਜਿਨ੍ਹਾਂ ਵਿੱਚੋਂ ਹੁਣ ਜੇ 2023 ਦੇ ਅੰਕੜੇ ਦੇਖੇ ਜਾਣ ਤਾਂ 15,000 ਜਿਹੜੇ Sikh ਆ ਉਹ ਸਿਰਫ ਉੱਧਰ ਬਚੇ ਆ। ਤੇ ਜੇ ਆਪਾਂ ਹਿੰਦੀ ਅਖਬਾਰਾਂ ਵੱਲ ਧਿਆਨ ਮਾਰੀਏ, India ਦੇ ਨਿਊਜ਼ਪੇਪਰਾਂ ਨੂੰ ਫੋਲੋ ਕਰੀਏ, ਤਾਂ ਇੱਕ ਅਖਬਾਰ ਦਾ ਕਹਿਣਾ ਕਿ ਅੱਜ ਦੀ ਘੜੀ ਉੱਥੇ ਸਿਰਫ 8,000 ਹੀ ਜਿਹੜੀ ਸਿੱਖਾਂ ਦੀ ਗਿਣਤੀ ਜਿਹੜੀ ਉਹ ਬਚੀ ਹੈ। ਇੱਕ ਹੋਰ ਮੈਨੂੰ ਰਿਪੋਰਟ ਦੇਖਣ ਨੂੰ ਮਿਲੀ ਕਿ 2017 ਦੇ ਵਿੱਚ ਜਦੋਂ ਪਾਕਿਸਤਾਨ ਦੇ ਵਿੱਚ ਜਨਗਣਨਾ ਲਈ ਉਹਨਾਂ ਨੇ ਫਾਰਮ ਪ੍ਰਿੰਟ ਕੀਤੇ ਤਾਂ ਉਹਦੇ ਵਿੱਚ ਸਿੱਖਾਂ ਨੂੰ ਸ਼ਾਮਿਲ ਹੀ ਨਹੀਂ ਕੀਤਾ ਗਿਆ। ਜਿਵੇਂ ਮੁਸਲਮਾਨਾਂ ਦੀ ਗਿਣਤੀ ਜਾਂ ਹਿੰਦੂਆਂ ਦੀ ਗਿਣਤੀ ਜਾਂ ਕ੍ਰਿਸਚਨ ਜਿਹੜਾ ਰਿਲੀਜਨ ਹੈ ਉਹਨਾਂ ਦੇ ਲੋਕਾਂ ਦੀ ਗਿਣਤੀ, ਜਿਵੇਂ ਇਹਨਾਂ ਨੂੰ ਮੈਂਸ਼ਨ ਕੀਤਾ ਗਿਆ, ਪਰ Sikh ਧਰਮ ਨੂੰ ਉਹਨਾਂ ਨੇ ਅਦਰਸ ਫੋਲਡਰ ਦੇ ਵਿੱਚ ਪਾਇਆ। ਇਹਦਾ ਕਾਰਨ ਇਹ ਸੀ ਕਿਉਂਕਿ ਸਿੱਖਾਂ ਦੀ ਗਿਣਤੀ ਬਹੁਤ ਹੀ ਜ਼ਿਆਦਾ ਘੱਟ ਚੁੱਕੀ ਹੈ। ਪਰ ਬਾਅਦ ਦੇ ਵਿੱਚ ਪਿਸ਼ਾਵਰ ਦੀ ਇੱਕ Sikh ਕਮਿਊਨਿਟੀ ਨੇ ਇਹਦੇ ਖਿਲਾਫ ਕਾਫੀ ਪ੍ਰੋਟੈਸਟ ਕੀਤੇ, ਜਿਸ ਤੋਂ ਬਾਅਦ ਉਹਨਾਂ ਦੇ ਜੋ ਵੀ ਜ਼ਿੰਮੇਵਾਰ ਲੋਕ ਸੀ ਉਹਨਾਂ ਨੇ ਮੰਨਿਆ ਕਿ ਇਹ ਪ੍ਰਿੰਟਿੰਗ ਦੀ ਗਲਤੀ ਕਰਕੇ ਹੋਇਆ, ਅੱਗੇ ਤੋਂ ਅਸੀਂ ਇਸ ਚੀਜ਼ ਦਾ ਖਿਆਲ ਰੱਖਾਂਗੇ। ਜੇ ਆਪਾਂ ਸਿੱਖਾਂ ਦੇ ਜਿਹੜੇ ਗੁਰਦੁਆਰਾ ਸਾਹਿਬ ਆ ਉੱਧਰ ਉਹਨਾਂ ਦੀ ਗੱਲ ਕਰੀਏ ਤਾਂ ਜਿੰਨੇ ਗੁਰਦੁਆਰਾ ਸਾਹਿਬ ਆਪਾਂ ਉੱਧਰ ਛੱਡ ਕੇ ਆਏ ਸੀ ਉਹਨਾਂ ਵਿੱਚੋਂ ਬਹੁਤੇ ਤਾਂ ਡਿਮੋਲਿਸ਼ ਹੋ ਚੁੱਕੇ ਹੈ। ਇਹਦੇ ਲਈ ਮੈਂ ਉਹਨਾਂ ਨੂੰ ਇੰਨਾ ਜ਼ਿੰਮੇਵਾਰ ਨਹੀਂ ਸਮਝਦਾ, ਕਿਉਂਕਿ ਇੱਕ ਤਾਂ ਸਾਡੇ ਸਿੱਖਾਂ ਦੀ ਗਿਣਤੀ ਇੱਧਰ ਦੇ ਮੁਕਾਬਲੇ ਕਾਫੀ ਘੱਟ ਸੀ, ਅਤੇ ਜੇ ਅਸੀਂ ਆਪਣੇ ਵੱਲ ਵੀ ਝਾਤ ਮਾਰੀਏ ਤਾਂ ਜਿਹੜੀਆਂ ਮਸੀਤਾਂ ਸੀ ਸਾਡੇ ਪਿੰਡਾਂ ਵਿੱਚ ਉਹਨਾਂ 'ਚੋਂ ਬਹੁਤੀਆਂ ਅਸੀਂ ਵੀ ਨਹੀਂ ਸਾਂਭ ਸਕੇ। ਅਤੇ ਗੁਰਦੁਆਰਿਆਂ ਨਾਲ ਸੰਬੰਧਿਤ ਇੱਕ ਹੋਰ ਰਿਪੋਰਟ ਦੇਖੀ ਹੈ ਜਿਹਦੇ ਵਿੱਚ ਕਿਹਾ ਕਿ ਪਾਕਿਸਤਾਨ ਦੇ ਵਿੱਚ ਹਜੇ ਵੀ 18 ਗੁਰਦੁਆਰੇ ਅਜਿਹੇ ਆ ਜਿਹੜੇ ਇਤਿਹਾਸਕ ਅਜੇ ਵੀ ਐਕਟਿਵ ਨੇ। ਪਰ ਜਿਹੜਾ ਮੈਂ ਗੁਰਦੁਆਰਿਆਂ ਦਾ ਜ਼ਿਕਰ ਕੀਤਾ, ਇਹਦਾ ਸਾਡੇ ਜਿਹੜੇ ਉੱਧਰੋਂ ਕਿਸਾਨ ਉੱਠ ਕੇ ਆਏ ਉਹਨਾਂ ਨਾਲ ਕੋਈ ਡਾਇਰੈਕਟਲੀ ਸੰਬੰਧ ਤਾਂ ਨਹੀਂ ਗਾ, ਪਰ ਜੇ ਮੰਨ ਲਓ ਇਹ ਉੱਧਰ ਰਹਿ ਵੀ ਜਾਂਦੇ ਤਾਂ ਇੱਕ ਚੀਜ਼ ਦਾ ਇਹਨਾਂ ਨੂੰ ਜ਼ਰੂਰ ਸਾਹਮਣਾ ਕਰਨਾ ਪੈਣਾ ਸੀ, ਕਿਉਂਕਿ ਜਿਹੜੀ ਸਾਡੀ SGPC ਹੈ ਪਾਕਿਸਤਾਨ ਦੇ ਵਿੱਚ, ਉਹ ਪਾਕਿਸਤਾਨ ਦੀ ਸਰਕਾਰ ਦੇ ਦੁਆਰਾ ਕੰਟਰੋਲ ਕੀਤੀ ਜਾਂਦੀ ਹੈ ਅਤੇ ਸਾਨੂੰ ਕਾਫੀ ਜੱਦੋ-ਜਹਿਦ ਕਰਨੀ ਪੈਣੀ ਸੀ ਉਹਦਾ ਹੱਕ ਹੈ ਜਿਹੜਾ ਵਾਪਸ ਲੈਣ ਲਈ। India ਦੇ ਵਿੱਚ ਵੀ ਜਿਹੜੀ SGPC ਹੈ ਉਹ ਖੈਰ ਹੈ ਤਾਂ ਸਿੱਖਾਂ ਦੇ ਕੰਟਰੋਲ ਵਿੱਚ, ਪਰ ਕਿਤੇ ਨਾ ਕਿਤੇ ਇਲਜ਼ਾਮ ਲੱਗਦੇ ਰਹਿੰਦੇ ਆ ਕਿ ਉਹ ਆਪਣਾ ਜਿਹੜਾ ਕੰਮ ਹੈ ਉਹ ਪੂਰੀ ਜ਼ਿੰਮੇਵਾਰੀ ਨਾਲ ਨਹੀਂ ਕਰ ਰਹੇ, ਪਰ ਸਟਿਲ ਹਜੇ ਵੀ ਜੇ ਆਪਾਂ ਬਾਹਰੋਂ ਦੇਖੀਏ ਤਾਂ ਉਹ ਸਿੱਖਾਂ ਦੇ ਹੀ ਕੰਟਰੋਲ ਵਿੱਚ ਹੈ। ਇਸ ਤੋਂ ਇਲਾਵਾ ਮੈਨੂੰ ਇੱਕ ਹੋਰ ਬਹੁਤ ਹੈਰਾਨੀਜਨਕ ਜਾਣਕਾਰੀ ਮਿਲੀ। ਮੈਨੂੰ ਖੈਰ ਇਹਦੇ ਬਾਰੇ ਪਹਿਲਾਂ ਵੀ ਪਤਾ ਸੀ, ਪਰ ਮੈਂ ਜਦੋਂ ਜ਼ਿਆਦਾ ਇਹਦੇ ਬਾਰੇ ਸਮਝਿਆ ਤਾਂ ਮੈਨੂੰ ਪਤਾ ਲੱਗਿਆ ਕਿ ਪਾਕਿਸਤਾਨ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਹੈ ਉਹਨਾਂ ਦੀ ਜਿਹੜੀ ਆਬਾਦੀ ਹੈ ਉਹ 52% ਹੈ, ਪਰ ਉਹ 52% ਹੋਣ ਦੇ ਬਾਵਜੂਦ ਵੀ ਪੰਜਾਬ ਦੇ ਜਿਹੜੇ ਸਕੂਲਾਂ ਦੇ ਸਿਲੇਬਸ ਦੇ ਵਿੱਚ punjabi ਵਿਸ਼ਾ ਜਿਹੜਾ ਹਜੇ ਤੱਕ ਸ਼ੁਰੂ ਨਹੀਂ ਕਰਵਾ ਸਕੇ, ਜਿਹੜਾ ਕਿ ਸਾਡੇ ਇੱਧਰ ਪੰਜਾਬ ਦੇ ਵਿੱਚ ਬੱਚਿਆਂ ਨੂੰ ਪਹਿਲੀ ਜਮਾਤ ਤੋਂ ਹੀ ਕੰਪਲਸਰੀ ਵਿਸ਼ੇ ਦੇ ਤੌਰ 'ਤੇ ਪੜ੍ਹਨਾ ਪੈਂਦਾ। ਇਹ ਕਾਫੀ ਹੈਰਾਨੀਜਨਕ ਸੀ। ਸੋ ਜੇ ਸਾਡੀ Sikh ਕਮਿਊਨਿਟੀ ਉੱਧਰ ਰਹਿ ਵੀ ਜਾਂਦੀ ਥੋੜ੍ਹੀ ਬਹੁਤ, ਤਾਂ ਉਹਨਾਂ ਨੂੰ ਗੁਰਮੁਖੀ ਤਾਂ ਬਹੁਤ ਦੂਰ ਦੀ ਗੱਲ ਹੈ, ਸ਼ਾਹਮੁਖੀ ਦੇ ਵਿੱਚ ਵੀ punjabi ਪੜ੍ਹਨ ਨੂੰ ਨਹੀਂ ਮਿਲਣੀ ਸੀ। ਪਰ ਉਹਨਾਂ ਦੀ ਜਿਹੜੀ ਹੁਣ ਮੁੱਖ ਮੰਤਰੀ ਬਣੀ ਹੈ ਮਰੀਅਮ ਨਵਾਜ਼, ਜਿਹੜੀ ਨਵਾਜ਼ ਸ਼ਰੀਫ ਸਾਹਿਬ ਦੀ ਬੇਟੀ ਹੈ, ਉਹਨੇ ਪਿੱਛੇ ਜੇ ਮਾਰਚ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਉਹ ਕੋਸ਼ਿਸ਼ ਕਰੂਗੀ ਕਿ ਪੰਜਾਬ ਦੇ ਵਿੱਚ ਜਿਹੜੀ punjabi ਭਾਸ਼ਾ ਹੈ ਉਹਨੂੰ ਅਸੀਂ ਕੰਪਲਸਰੀ ਵਿਸ਼ੇ ਦੇ ਤੌਰ 'ਤੇ ਪੜ੍ਹਾਉਣਾ ਸ਼ੁਰੂ ਕਰੀਏ। ਇਸ ਤੋਂ ਇਲਾਵਾ ਜੇ ਆਪਾਂ ਲਿਟਰੇਸੀ ਰੇਟ ਦੀ ਗੱਲ ਕਰੀਏ ਤਾਂ ਪਾਕਿਸਤਾਨੀ ਪੰਜਾਬ ਦਾ ਜਿਹੜਾ ਲਿਟਰੇਸੀ ਰੇਟ ਹੈ ਉਹ ਅੱਜ ਦੀ ਘੜੀ 66% ਦੇ ਆਸ-ਪਾਸ ਹੈ, ਜਦਕਿ 2023 ਦੇ ਹੀ ਅੰਕੜੇ ਵਿੱਚ ਇੰਡੀਅਨ ਪੰਜਾਬ ਦੀ ਗੱਲ ਕਰੀਏ ਤੇ ਸਾਡਾ ਜਿਹੜਾ ਲਿਟਰੇਸੀ ਰੇਟ ਹੈ, ਉਹ 90% ਤੱਕ ਪਹੁੰਚ ਚੁੱਕਿਆ ਹੈ। ਸੋ ਇਹ ਵੀ ਕਾਫੀ ਵੱਡਾ ਡਿਫਰੈਂਸ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਪੰਜਾਬ ਦੇ ਸਕੂਲ, ਯੂਨੀਵਰਸਿਟੀਆਂ ਤੇ ਕਾਲਜ ਨੇ, ਇਹ ਕੰਪੈਰੀਟਿਵਲੀ ਪਾਕਿਸਤਾਨੀ ਪੰਜਾਬ ਦੇ ਕਾਫੀ ਐਡਵਾਂਸਡ ਨੇ। ਇਸ ਚੀਜ਼ ਦਾ ਕ੍ਰੈਡਿਟ ਸਾਡੇ ਇੱਧਰਲੇ ਪੰਜਾਬ ਨੂੰ ਦੇਣਾ ਬਣਦਾ ਹੈ। ਇਸ ਤੋਂ ਇਲਾਵਾ ਇੱਕ ਗੱਲ ਮੈਂ ਹੋਰ ਜੋੜਨੀ ਚਾਹੂੰਗਾ ਕਿ ਇੰਡੀਅਨ ਪੰਜਾਬ ਦੇ ਵਿੱਚ ਸਿੱਖਾਂ ਨਾਲ ਕਾਫੀ ਧੱਕਾ 1984 ਵੇਲੇ ਹੋਇਆ, ਪਰ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਸਾਡੇ ਜੇ Sikh ਪਰਿਵਾਰ ਜ਼ਿਆਦਾ ਗਿਣਤੀ ਵਿੱਚ ਉੱਧਰ ਰਹਿ ਜਾਂਦੇ ਜਾਂ ਮਾਸਟਰ ਤਾਰਾ ਸਿੰਘ ਇਹ ਫੈਸਲਾ ਕਰਦੇ ਕਿ ਅਸੀਂ ਪਾਕਿਸਤਾਨ ਦੇ ਨਾਲ ਜਾਈਏ, ਤਾਂ ਇੱਧਰ ਨਾਲੋਂ ਵੀ ਕਿਤੇ ਜ਼ਿਆਦਾ ਸਾਨੂੰ ਉੱਧਰ ਕੁਰਬਾਨੀਆਂ ਦੇਣੀਆਂ ਪੈਣੀਆਂ ਸੀ। ਇਸ ਗੱਲ ਨੂੰ ਕਹਿਣ ਦੇ ਪਿੱਛੇ ਕਾਰਨ ਇਹ ਵੀ ਹੈ ਕਿ ਇਕੱਲੇ Sikh ਹੀ ਨਹੀਂ, ਹੋਰ ਜਿੰਨੇ ਵੀ ਮਾਈਨੋਰਿਟੀਜ਼ ਨੇ, ਚਾਹੇ ਹਿੰਦੂਜ਼ ਨੂੰ ਲਈਏ, ਚਾਹੇ ਕ੍ਰਿਸਚਨਸ ਨੂੰ ਲਈਏ, ਉੱਥੇ ਉਹ ਸਾਰੀਆਂ ਹੀ ਕਮਿਊਨਿਟੀਜ਼ ਹੈ ਜਿਹੜੀਆਂ, ਉਹਨਾਂ ਦੀ ਗਿਣਤੀ ਦਿਨੋਂ ਦਿਨ ਘਟਦੀ ਜਾ ਰਹੀ ਹੈ। ਮੈਂ ਇਸ ਚੀਜ਼ ਨੂੰ ਡਿਫੈਂਡ ਨਹੀਂ ਕਰਦਾ ਕਿ India ਦੇ ਵਿੱਚ ਸਾਨੂੰ ਫਾਇਦਾ ਹੋਇਆ, ਨੁਕਸਾਨ ਸਾਨੂੰ ਬਹੁਤ ਹੋਇਆ। ਬਾਕੀ India ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਬੱਚੇ ਆ, ਪਿੱਛੇ ਜੇ ਮੈਂ ਰਿਪੋਰਟ ਦੇਖੀ ਸੀ ਕਿ ਚਾਰ ਵੱਖ-ਵੱਖ ਸਪੋਰਟਸ ਟੀਮਾਂ ਦੇ ਕੈਪਟਨ ਸੀ ਜਿਹੜੇ, ਉਹ ਪੰਜਾਬ ਤੋਂ ਹੀ India ਦੀਆਂ ਟੀਮਾਂ ਵਿੱਚ ਚੁਣੇ ਗਏ ਸੀ। ਸੋ ਇਹੋ ਜਿਹੇ ਦਿਨ ਆ ਜਿਹੜੇ ਪਾਕਿਸਤਾਨ ਦੇ ਵਿੱਚ ਦੇਖਣੇ ਸਾਡੇ ਲਈ ਕਾਫੀ ਮੁਸ਼ਕਲ ਭਰੇ ਹੋ ਸਕਦੇ ਸੀ। ਲਾਸਟ ਤੇ ਮੈਂ ਫੇਰ ਇੱਕ ਵਾਰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਪਰਿਵਾਰ ਉੱਧਰੋਂ ਉੱਠ ਕੇ ਆਏ ਸੀ, ਉਹ ਇਸ ਵੀਡੀਓ ਤੋਂ ਬਾਅਦ ਕਾਫੀ ਕਲੀਅਰਲੀ ਇਹ ਫੈਸਲਾ ਕਰ ਸਕਦੇ ਆ ਕਿ ਇੱਧਰ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਜਿਨ੍ਹਾਂ ਦਾ ਉੱਧਰ ਸਾਹਮਣਾ ਕਰਨਾ ਪੈਣਾ ਸੀ, ਉਹ ਨਹੀਂ ਕਰਨਾ ਪਿਆ, ਤੇ ਬਾਕੀ ਹੋਰ ਉਹਨਾਂ ਨੂੰ ਇੱਕ ਜ਼ਮੀਨ ਜ਼ਰੂਰ ਉਹਨਾਂ ਨੇ ਗਵਾਈ, ਉਹਦੇ ਬਦਲੇ ਹੋਰ ਕੀ ਕੀ ਉਹਨਾਂ ਨੂੰ ਫਾਇਦੇ ਹੋਏ, ਇਸ ਵੀਡੀਓ ਤੋਂ ਉਹ ਕਾਫੀ ਜਿਹੜਾ ਅੰਦਾਜ਼ਾ ਉਹ ਹੁਣ ਲਗਾ ਸਕਦੇ ਆ। ਬਾਕੀ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜੇ ਕੋਈ ਮੇਰੇ ਵੀਡੀਓ ਦਾ ਇਹ ਮਤਲਬ ਕੱਢ ਰਿਹਾ ਕਿ India ਨੇ ਸਿੱਖਾਂ ਨੂੰ ਤਾਂ ਬਹੁਤ ਕੁਝ ਦਿੱਤਾ ਤੇ ਪਾਕਿਸਤਾਨ ਦੇ ਹਿਸਾਬ ਨਾਲ, ਤਾਂ ਫਿਰ ਤਾਂ ਸਿੱਖਾਂ ਨੂੰ India ਦਾ ਅਹਿਸਾਨ ਮੰਨਣਾ ਚਾਹੀਦਾ। ਇਸ ਚੀਜ਼ ਦਾ ਮੈਂ ਜਵਾਬ ਪਹਿਲਾਂ ਹੀ ਦੇ ਦਿੰਦਾ। ਜੋ ਸਿੱਖਾਂ ਦੀਆਂ ਕੁਰਬਾਨੀਆਂ ਆਜ਼ਾਦੀ ਦੇ ਵਿੱਚ, India ਦੀ ਫੂਡ ਬਾਸਕਟ ਦੇ ਵਿੱਚ ਜਾਂ India ਦੀ ਡਿਫੈਂਸ ਦੇ ਵਿੱਚ, ਚਾਹੇ ਤੁਸੀਂ India ਦੇ ਸਾਰੇ ਸਟੇਟ ਆਜ਼ਾਦੀ ਦੇ ਵਿੱਚ ਪਾਏ ਹੋਏ ਯੋਗਦਾਨ ਨੂੰ ਲੈ ਕੇ ਪੰਜਾਬ ਦੇ ਬਰਾਬਰ ਖੜ੍ਹੇ ਕਰ ਦਿਓ, ਉਹ ਵੀ ਇਹਦੀ ਬਰਾਬਰੀ ਨਹੀਂ ਕਰ ਸਕਦੇ। ਜਦ ਕਿ ਬਦਲੇ ਵਿੱਚ ਜੋ ਸਾਡੇ ਪੰਜਾਬ ਦੀਆਂ ਮੰਗਾਂ ਨੇ, ਉਹ ਹਜੇ ਵੀ ਬਹੁਤ ਸਾਲਾਂ ਤੋਂ ਕੀ 1947 ਤੋਂ ਹੀ ਅਧੂਰੀਆਂ ਚੱਲਦੀਆਂ ਆ ਰਹੀਆਂ ਨੇ। ਜੇ ਤੁਸੀਂ ਮੰਗਾਂ ਨੂੰ ਲੈ ਕੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਕਿਸੇ ਗੱਲ ਨੂੰ ਲੈ ਕੇ ਅਚੰਭਾ, ਤਾਂ ਤੁਸੀਂ ਮੇਰਾ YouTube 'ਤੇ ਪਹਿਲਾ ਜਿਹੜਾ ਵੀਡੀਓ ਪਾਇਆ ਮੈਂ, ਉਹ ਦੇਖ ਸਕਦੇ ਹੋ। ਉਹਦੇ ਵਿੱਚੋਂ ਤੁਹਾਨੂੰ ਕਾਫੀ ਜਾਣਕਾਰੀ ਮਿਲ ਜਾਊਗੀ ਕਿ ਪੰਜਾਬ ਨੇ 1947 ਤੋਂ ਬਾਅਦ ਕੀ ਕੀ ਦੁੱਖ ਝੱਲੇ, ਕੀ ਕੀ ਪੰਜਾਬ ਨਾਲ ਵਾਅਦੇ ਕੀਤੇ ਗਏ ਤੇ ਕਿਹੜੇ ਕਿਹੜੇ ਵਾਅਦੇ ਜਿਹੜੇ ਅਜੇ ਤੱਕ ਇੰਡੀਅਨ ਗੌਰਮੈਂਟ ਵੱਲੋਂ ਪੂਰੇ ਨਹੀਂ ਕੀਤੇ ਗਏ। ਬਾਕੀ ਮੈਂ ਪਰਸਨਲੀ ਇਸ ਚੀਜ਼ ਦੇ ਵਿੱਚ ਬਲੀਵ ਨਹੀਂ ਕਰਦਾ ਕਿ ਸਾਨੂੰ ਕਿਸੇ ਨੂੰ ਵੀ ਕਿਸੇ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਅਹਿਸਾਨ ਕਰਨਾ ਚਾਹੀਦਾ ਹੈ, ਤੇ ਨਾ ਹੀ ਸਿੱਖਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਸੀ, ਉਹ ਇਹ ਸੋਚ ਕੇ ਦਿੱਤੀਆਂ ਸੀ ਕਿ ਉਹ India ਤੇ ਕੋਈ ਅਹਿਸਾਨ ਕਰ ਰਹੇ ਨੇ। Thank you so much.